ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook ਤੇ ਸਵਾਗਤ ਹੈ। ਅੱਜ ਨੇ ਆਪਾਂ ਲੈ ਕੇ ਆਏ ਛੇਵੀਂ ਪਟਿਆਲੇ ਸ਼ਾਹੀ ਪੱਗ, ਜਿਹਦੀ ਲੈਂਥ 7.5 ਮੀਟਰ ਆ। ਕੱਪੜਾ ਜਿਹੜਾ ਆਪਾਂ ਫੁੱਲ ਵਰਤਿਆ। ਜਿਹੜਾ ਆਪਾਂ ਪਹਿਲਾ ਲੜ ਲਾਉਣਾ, ਸਿਰ ਦੇ ਸੈਂਟਰ 'ਚ ਲਿਆ ਕੇ ਲੜ ਨੂੰ ਪੂਣੀ ਦਾ ਖੁੱਲ੍ਹ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲੇ ਇਕੱਠੇ ਕਰਕੇ ਇੱਕ ਵਾਰ ਜਿਹੜਾ ਲੜ ਨੂੰ ਮੋਟਾਈ 'ਚ ਕਰਕੇ ਤੇ ਫਿਰ ਅੱਧੀ ਅੱਖ ਅੱਧੀ ਗੱਲ ਢੱਕ ਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਲੋਡ ਕਰਕੇ ਤੇ ਚੰਗੀ ਤਰ੍ਹਾਂ ਜਿਹੜੇ ਉਸ ਵਿੱਚੋਂ ਵਲ ਨੇ ਜਿਹੜੇ ਕੱਢ ਕੇ ਜਿਹੜਾ ਆਪਾਂ ਨੂੰ ਲੋਡ ਕਰਕੇ ਸੈੱਟ ਕਰਕੇ ਲਗਾਉਣਾ ਹੈ। ਤੇ ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ ਹੈ। ਪੂਣੀ ਦਾ ਖੁੱਲ੍ਹ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ 'ਚੋਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨਾਲ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਚਾਰ ਉਂਗਲੀ ਜਿਹੜਾ ਲੜ ਨੂੰ ਉੱਤੋਂ ਸੈੱਟ ਕਰਨਾ ਹੈ। ਚਾਰ ਉਂਗਲੀ ਜਿਹੜਾ ਲੜ ਨੂੰ ਉੱਤੋਂ ਸੈੱਟ ਕਰਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਡਬਲ ਫੋਲਡ ਕਰਕੇ ਸਾਫ਼ ਕਰਕੇ ਤੇ ਜਿੰਨੀ ਤੁਸੀਂ ਉਹਦੀ ਮੋਟਾਈ ਰੱਖਣਾ ਚਾਹੁੰਦੇ ਹੋ ਤੁਸੀਂ ਉਨੀ ਉਹਦੀ ਮੋਟਾਈ ਰੱਖ ਕੇ ਤੇ ਲੜ ਨੂੰ ਡਬਲ ਫੋਲਡ ਕਰਕੇ ਜਿਹੜਾ ਇੱਕ ਵਾਰ ਲੜ ਨੂੰ ਫੋਲਡ ਕਰਾਂਗੇ, ਫੋਲਡ ਕਰਨ ਤੋਂ ਬਾਅਦ ਜਿਹੜੇ ਉਹਦੇ ਵਾਧੂ ਦਾ ਕੱਪੜਾ ਤੇ ਵਲ ਰਹਿੰਦੇ ਆ, ਉਹਨਾਂ ਨੂੰ ਆਪਾਂ ਖਿੱਚ ਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸਾਫ਼ ਕਰ ਲੈਣਾ। ਸਾਫ਼ ਕਰਕੇ ਜਿਹੜਾ ਲੜ ਨੂੰ ਉੱਤੋਂ ਦੱਬ ਕੇ ਚੰਗੀ ਤਰ੍ਹਾਂ ਜਿਹੜਾ ਫਿਰ ਲੜ ਨੂੰ ਸਾਫ਼ ਕਰਕੇ ਲੋਡ ਕਰਕੇ ਤੇ ਨਾਲ ਦੀ ਨਾਲ ਬਾਈ ਫੇਰ ਕੇ ਜਿਹੜਾ ਲੜ ਨੂੰ ਲੋਡ ਕਰਕੇ ਚੰਗੀ ਤਰ੍ਹਾਂ ਸੈੱਟ ਕਰਕੇ ਲਗਾ ਦੇਣਾ ਹੈ ਲੜ ਨੂੰ। ਤੇ ਨਾਲ ਦੀ ਨਾਲ ਬਾਈ ਫੇਰ ਕੇ ਉਹਦੀ ਸਫਾਈ ਕਰਕੇ ਜਿਹੜਾ ਆਪਾਂ ਨੂੰ ਲੋਡ ਕਰਕੇ ਸੈੱਟ ਕਰਕੇ ਲਗਾਉਣਾ ਹੈ। ਤੇ ਆਪਾਂ ਜਿਹੜੀ ਨੋਕ ਤੋਂ ਜਿੰਨੀ ਉਹਦੀ ਚੌੜਾਈ ਰੱਖੀ ਉਹਦੀ ਗਾਹਾਂ ਜਾ ਕੇ ਚੌੜਾਈ ਵਧਾਵਾਂਗੇ ਤਾਂ ਜਿਹੜੇ ਉਸ ਵਿੱਚ ਡੁੰਗ ਨਾ ਪਵੇ। ਤੇ ਜਿਹੜਾ ਆਪਾਂ ਅਗਲਾ ਲੜ ਲਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ 'ਚੋਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਚਾਰ ਉਂਗਲੀਆਂ ਜਿਹੜਾ ਲੜ ਨੂੰ ਉੱਤੋਂ ਸੈੱਟ ਕਰਨਾ ਹੈ। ਚਾਰ ਉਂਗਲੀਆਂ ਜਿਹੜਾ ਲੜ ਨੂੰ ਉੱਤੋਂ ਸੈੱਟ ਕਰਕੇ ਥੱਲੇ ਜਿਹੜਾ ਲੜ ਨੂੰ ਡਬਲ ਫੋਲਡ ਕਰਨਾ ਹੈ। ਥੱਲੇ ਜਿਹੜਾ ਲੜ ਨੂੰ ਡਬਲ ਫੋਲਡ ਕਰਕੇ ਤੇ ਉਂਗਲੀ ਚਾਰ ਜਿਹੜੇ ਆਪਣੀ ਚਾਰ ਉਂਗਲੀਆਂ ਨੇ ਉਹਨਾਂ ਨੂੰ ਉੱਤੋਂ ਲੜ ਨੂੰ ਉੱਤੋਂ ਦੱਬ ਕੇ, ਉਹਨਾਂ ਜਿਹੜਾ ਲੜ ਨੂੰ ਉੱਤੋਂ ਦੱਬ ਕੇ ਚੰਗੀ ਤਰ੍ਹਾਂ ਜਿਹੜਾ ਲੜ ਨੂੰ ਸੈੱਟ ਕਰਕੇ ਤੇ ਲੋਡ ਕਰਕੇ ਜਿੰਨੇ ਆਪਾਂ ਪਹਿਲੇ ਲੜ ਦਾ ਫਲ ਰੱਖੇ ਓਨਾ ਆਪਾਂ ਲੜ ਦਾ ਫਲ ਰੱਖ ਕੇ ਤੇ ਲੜ ਨੂੰ ਚੰਗੀ ਤਰ੍ਹਾਂ ਲੋਡ ਕਰਕੇ ਸਾਫ਼ ਕਰਕੇ ਲਗਾਉਣਾ ਹੈ। ਚੰਗੀ ਤਰ੍ਹਾਂ ਆਪਣਾ ਲੜ ਲੋਡ ਕਰਕੇ ਸੈੱਟ ਕਰਕੇ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ 'ਚੋਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਚਾਰ ਉਂਗਲੀਆਂ ਨਾਲ ਲੜ ਨੂੰ ਉੱਤੋਂ ਸੈੱਟ ਕਰਨਾ ਹੈ। ਚਾਰ ਉਂਗਲੀਆਂ ਨਾਲ ਲੜ ਨੂੰ ਉੱਤੋਂ ਸੈੱਟ ਕਰਕੇ ਤੇ ਥੱਲੇ ਜਿਹੜਾ ਲੜ ਨੂੰ ਇੱਕ ਵਾਰ ਫੋਲਡ ਕਰਾਂਗੇ। ਥੱਲੇ ਜਿਹੜਾ ਪੱਖ ਲਵੇ ਜਿਹੜਾ ਲੜ ਨੂੰ ਇੱਕ ਵਾਰ ਫੋਲਡ ਕਰਕੇ ਜਿਹੜਾ ਚਾਰ ਉਂਗਲੀਆਂ ਨਾਲ ਲੜ ਨੂੰ ਉੱਤੋਂ ਸੈੱਟ ਕਰਕੇ ਥੱਲੇ ਜਿਹੜਾ ਲੜ ਨੂੰ ਡਬਲ ਫੋਲਡ ਕਰਨਾ ਹੈ। ਜਿੱਥੇ ਆਪਾਂ ਪਹਿਲੇ ਲੜ ਲਾਏ ਸੀ ਉੱਥੇ ਆਪਾਂ ਜਿਹੜਾ ਲੜ ਨੂੰ ਟਿਕਾਉਣਾ ਹੈ ਤੇ ਨਾਲ ਦੀ ਨਾਲ ਉਹਦੀ ਸੈਟਿੰਗ ਕਰੀ ਜਾਣੀ ਹੈ। ਤੇ ਬਾਕੀ ਬਾਅਦ ਜਿਹੜੀ ਆਪਾਂ ਸੈਟਿੰਗ ਜਿਹੜੀ ਨਾਲ ਦੀ ਨਾਲ ਕਰੀ ਜਾਣੀ ਹੈ।
ਤੇ ਲੜ ਨੂੰ ਚੰਗੀ ਤਰ੍ਹਾਂ ਲੋਡ ਕਰਕੇ ਸੈੱਟ ਕਰਕੇ ਤੇ ਲੜ ਨੂੰ ਸਾਫ਼ ਕਰਕੇ ਲਗਾ ਦੇਣਾ ਹੈ। ਤੇ ਨਾਲ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ, ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ 'ਚੋਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਚਾਰ ਉਂਗਲੀ ਜਿਹੜਾ ਲੜ ਨੂੰ ਉੱਤੋਂ ਸੈੱਟ ਕਰਨਾ ਹੈ। ਚਾਰ ਉਂਗਲੀ ਜਿਹੜਾ ਲੜ ਨੂੰ ਉੱਤੋਂ ਸੈੱਟ ਕਰਕੇ ਤੇ ਲੜ ਨੂੰ ਡਬਲ ਫੋਲਡ ਕਰਕੇ ਤੇ ਉਹਦੀ ਮੋਟਾਈ ਜਿਹੜੀ ਆਪਾਂ ਉਹ ਸੈੱਟ ਕਰਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਲੋਡ ਕਰਕੇ ਤੇ ਲੜ ਦਾ ਫਾਂ ਜਿਹੜਾ ਆਪਾਂ ਉਹ ਸੈੱਟ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਚੰਗੀ ਤਰ੍ਹਾਂ ਸੈੱਟ ਕਰਕੇ ਲਗਾਉਣਾ ਹੈ। ਤੇ ਨਾਲ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਲੜ ਨੂੰ ਚੰਗੀ ਤਰ੍ਹਾਂ ਲੋਡ ਕਰਕੇ ਤੇ ਸ਼ੇਪ ਸੈੱਟ ਕਰਕੇ ਜਿਹੜਾ ਆਪਣਾ ਨੂੰ ਲੋਡ ਕਰਕੇ ਲਗਾ ਦੇਣਾ ਹੈ। ਜਿਹੜਾ ਆਪਾਂ ਅਗਲਾ ਲੜ ਲਗਾਉਣਾ ਹੈ, ਲੜ ਨੂੰ ਬੈਕ ਤੋਂ ਪਿੰਚ ਕਰਕੇ, ਪੂਣੀ ਦਾ ਖੁੱਲ੍ਹਾ ਪਾਸਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ, ਦੋ ਹੀ ਪੱਲਿਆਂ 'ਚੋਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨਾਲ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਚਾਰ ਉਂਗਲੀ ਜਿਹੜਾ ਲੜ ਨੂੰ ਉੱਤੋਂ ਸੈੱਟ ਕਰਨਾ ਹੈ। ਚਾਰ ਉਂਗਲੀ ਜਿਹੜਾ ਲੜ ਨੂੰ ਉੱਤੋਂ ਸੈੱਟ ਕਰਕੇ ਤੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਕਈ ਵੀਰਾਂ ਦੇ ਕਮੈਂਟ ਆਉਂਦੇ ਹੁੰਦੇ ਆ ਬਈ ਜਿਹੜਾ ਆਪਣਾ ਕਲਗੀ ਲੜ ਆ ਉਹ ਜਿਹੜਾ ਅੱਖ ਤੋਂ ਵਾਰ-ਵਾਰ ਖਿਸਕੀ ਜਾਂਦਾ ਹੁੰਦਾ ਹੈ, ਉਸ ਦੀ ਪ੍ਰੋਬਲਮ ਦਾ ਸੋਲਿਊਸ਼ਨ ਜਿਹੜਾ ਪ੍ਰੋਬਲਮ ਆ ਜਿਹੜੀ ਉਹਦਾ ਸੋਲਿਊਸ਼ਨ ਹੈਗਾ, ਜਿਹੜੇ ਆਪਣੇ ਚੌਥਾ, ਪੰਜਵਾਂ ਅਤੇ ਛੇਵਾਂ ਲੜ ਹੁੰਦਾ ਹੈ ਉਸ ਨੂੰ ਅੱਖ ਤੱਕ ਖੋਲ੍ਹ ਕੇ ਲਗਾਇਆ ਕਰੋ। ਅਤੇ ਜਿੱਥੇ ਤੱਕ ਤੁਸੀਂ ਕਲਗੀ ਲੜ ਲਗਾਉਣਾ ਹੁੰਦਾ, ਜਿੱਥੇ ਜਿੰਨੀ ਅੱਖ ਕਵਰ ਕਰਨੀ ਹੁੰਦੀ ਆ, ਉਹ ਤੋਂ ਥੋੜ੍ਹਾ ਉੱਤੇ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਲੋਡ ਕਰਕੇ ਲੜ ਜਿਹੜੇ ਉਹ ਲੋਡ ਕਰਕੇ ਲਗਾਉਣੇ ਹੁੰਦੇ ਨੇ। ਅਤੇ ਫਿਰ ਜਿਹੜਾ ਆਪਾਂ ਲੜ ਨੂੰ ਨੱਕ ਜਿਹੜਾ ਆਪਾਂ ਲੜ ਨੂੰ ਫੋਲਡ ਕਰਕੇ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਆਪਣੀ ਸ਼ੇਪ ਉਹ ਸੈੱਟ ਕਰਕੇ ਜਿਹੜਾ ਆਪਾਂ ਨੂੰ ਲੋਡ ਕਰਕੇ ਸੈੱਟ ਕਰਕੇ ਲਗਾਉਣਾ ਹੈ। ਤੇ ਨਾਲ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਨੋਕ ਤੋਂ ਲੈ ਕੇ ਪਿੱਛੇ ਤੱਕ ਚੰਗੀ ਤਰ੍ਹਾਂ ਜਿਹੜੇ ਆਪਣੇ ਲੜ ਨੇ ਉਹ ਸਾਫ਼ ਕਰ ਲੈਣੇ ਹਨ। ਤੇ ਉੱਤੇ ਲੜ ਨੇ ਜਿਹੜੇ ਉਹ ਵੀ ਆਪਾਂ ਸਾਫ਼ ਕਰ ਲੈਣੇ ਹਨ। ਤੁਸੀਂ ਉੱਤੇ ਲੜਾਂ ਦੀ ਸੈਟਿੰਗ ਕਰਨ ਲਈ ਡਬਲ ਸ਼ੀਸ਼ਾ ਜਿਹੜਾ ਆਪਣਾ ਵਰਤ ਸਕਦੇ ਹੋ। ਜਿਹੜਾ ਆਪਾਂ ਫਿਰ ਪੱਗ ਪਿੰਨ ਲਗਾਉਣਾ, ਨੱਕ ਦੀ ਜਿਹੜਾ ਆਪਾਂ ਪੱਗ ਪਿੰਨ ਲਗਾਉਣਾ ਹੈ। ਨੱਕ ਦੀ ਜਿਹੜਾ ਆਪਾਂ ਪੱਗ ਪਿੰਨ ਲਗਾ ਕੇ ਚੰਗੀ ਤਰ੍ਹਾਂ ਜਿਹੜਾ ਆਪਾਂ ਲੜ ਨੂੰ ਸੈੱਟ ਕਰ ਲੈਣਾ ਹੈ। ਚੰਗੀ ਤਰ੍ਹਾਂ ਪੱਗ ਪਿੰਨ ਨੂੰ ਸੈੱਟ ਲਗਾ ਕੇ ਤੇ ਫਿਰ ਜਿਹੜਾ ਆਪਾਂ ਕਲਗੀ ਲੜ ਲਗਾਉਣਾ, ਅੱਧਾ ਉੱਤਿਓਂ ਅੱਧਾ ਥੱਲੇ ਫੋਲਡ ਕਰਕੇ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਤੇ ਲੜ ਨੂੰ ਇੱਕ ਟਾਈਪ ਦੀ ਉਹਦੀ ਪੂਣੀ ਬਣਾ ਕੇ ਤੇ ਲੜ ਨੂੰ ਬੈਕ ਤੋਂ ਹਲਕਾ ਜਿਹਾ ਪਿੰਚ ਕਰਾਂਗੇ। ਫਿਰ ਬੈਕ ਤੋਂ ਲੜ ਨੂੰ ਚੌੜਾਈ 'ਚ ਲੈ ਕੇ ਮੂਹਰੇ ਲੈ ਕੇ ਆਪਾਂ ਉਹਦੀ ਚੌੜਾਈ ਘਟਾ ਦੇਣੀ ਹੈ। ਤੇ ਚੰਗੀ ਤਰ੍ਹਾਂ ਨਾਲ ਲੜ ਨੂੰ ਲੋਡ ਕਰਕੇ ਤੇ ਸੈੱਟ ਕਰਕੇ ਤੇ ਉਹਦੀ ਸਫਾਈ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾਉਣਾ ਹੈ।
ਤੇ ਚੰਗੀ ਤਰ੍ਹਾਂ ਆਪਾਂ ਉਸ ਵਿੱਚੋਂ ਬਰੀਕ ਤੋਂ ਬਰੀਕ ਵਾਲ ਜਿਹੜੇ ਆਪਾਂ ਕੱਢ ਕੇ ਜਿਹੜਾ ਲੜ ਨੂੰ, ਤੇ ਜਿਹੜੇ ਉੱਤੇ ਵਾਲ ਰਹਿੰਦੇ ਉਹਨਾਂ ਨੂੰ ਆਪਾਂ ਬਾਜ ਨਾਲ ਕੱਢ ਲੈਣਾ ਹੈ। ਤੇ ਉਹਨਾਂ ਨੂੰ ਬਾਜ ਨਾਲ ਕੱਢ ਕੇ ਤੇ ਫਿਰ ਆਪਾਂ ਜਿਹੜਾ ਫਰੰਟ ਵੱਲ ਨੂੰ ਫੋਲਡ ਕਰ ਲੈਣਾ ਲੜ ਨੂੰ। ਫਰੰਟ ਵੱਲ ਨੂੰ ਫੋਲਡ ਕਰਨ ਤੋਂ ਬਾਅਦ ਤੇ ਜਿੱਥੇ ਆਪਣੇ ਜਿੰਨੇ ਉਹ 'ਚ ਲੜ 'ਚ ਵਲ ਪੈਂਦੇ ਹੋਣਗੇ, ਉਨੇ ਆਪਾਂ ਵਾਲਾਂ ਨੂੰ ਲੋਡ ਕਰਕੇ ਤੇ ਜਿੰਨੀ ਚੌੜਾਈ ਤੁਸੀਂ ਰੱਖਣਾ ਚਾਹੁੰਦੇ, ਤੁਸੀਂ ਉਨੀ ਚੌੜਾਈ ਰੱਖ ਕੇ ਤੇ ਲੜ ਨੂੰ ਇੱਕ ਵਾਰ ਦੱਬ ਕੇ ਗਾਂਹ ਜਾ ਕੇ ਜਿਹੜਾ ਲੜ ਨੂੰ ਫੈਲਾ ਦੇਣਾ ਹੈ। ਜੇ ਤੁਹਾਡਾ ਲੜ ਖਿਸਕ ਜਾਂਦਾ ਹੈ ਜਾਂ ਘੱਟ ਜਾਂਦਾ ਹੈ, ਤੁਸੀਂ ਇੱਕ ਜਾਂ ਦੋ ਪੱਗ ਜਿਹੜੇ ਲੜ ਨੂੰ ਟਿਕਾਉਣ ਵਾਸਤੇ ਲਗਾ ਸਕਦੇ ਹੋ। ਤੇ ਨਾਲ ਦੀ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਜਿਹੜੇ ਆਪਣੇ ਲੜ ਨੇ ਉਹ ਵੀ ਆਪਾਂ ਸੈੱਟ ਕਰ ਲੈਣੇ ਹਨ। ਜਿਹੜੇ ਆਪਣੀ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਆਪਣੇ ਵਾਲ ਨੇ ਉਹ ਵੀ ਆਪਾਂ ਕੱਢ ਲੈਣੇ ਨੇ ਜਿਹੜੇ ਲੜਾਂ ਵਿੱਚ ਹਨ। ਤੇ ਫਿਰ ਜਿਹੜਾ ਆਪਾਂ ਸੈੱਟ ਕਰਨਾ, ਜਿਹੜਾ ਆਪਾਂ ਪਹਿਲੇ ਸਿਰ ਦੇ ਸੈਂਟਰ 'ਚੋਂ, ਉਹਨੂੰ ਆਪਾਂ ਬੈਕ ਤੋਂ ਖਿੱਚਣਾ ਹੈ। ਖਿੱਚ ਕੇ ਚੰਗੀ ਤਰ੍ਹਾਂ ਚਾਰੋਂ ਪਾਸੇ ਨੂੰ ਫੈਲਾਉਣਾ ਹੈ। ਪਹਿਲਾਂ ਸਿਰ ਨੂੰ ਜਿਹੜਾ ਪੱਲੇ ਨੂੰ ਆਪਾਂ ਦੋਵੇਂ ਪੱਲਿਆਂ ਨੂੰ ਚਾਰੋਂ ਪਾਸੇ ਨੂੰ ਫੈਲਾ ਦੇਣਾ ਹੈ। ਫੈਲਾ ਕੇ ਤੇ ਹਲਕਾ ਜਿਹਾ ਖਿੱਚਾਂਗੇ। ਤੇ ਇੱਕ ਗੱਲ ਦਾ ਧਿਆਨ ਰੱਖਿਓ, ਜਿਹੜਾ ਆਪਣਾ ਪਹਿਲਾ ਲੜ ਲਗਾਇਆ ਹੋਇਆ ਜਿਹੜਾ ਫਰੰਟ ਤੋਂ, ਉਹ ਫਰੰਟ ਤੋਂ ਖਿਸਕੇ ਨਾ। ਤੇ ਫਿਰ ਜਿਹੜਾ ਆਪਾਂ ਚਾਰੋਂ ਪਾਸਿਓਂ ਫੈਲਾ ਕੇ ਫਿਰ ਇੱਕ ਵਾਰ ਖਿੱਚਾਂਗੇ, ਜਿੱਥੋਂ ਕਿਤੋਂ ਸੈਟਿੰਗ ਰਹਿ ਜਾਂਦਾ ਉੱਥੋਂ ਆਪਾਂ ਬਾਜ ਨਾਲ ਜਾਂ ਸ਼ੀਸ਼ੇ ਨਾਲ ਦੇਖ ਕੇ ਜਿਹੜਾ ਆਪਾਂ ਜਾਂ ਹੱਥਾਂ ਨਾਲ ਮਹਿਸੂਸ ਕਰਕੇ ਜਿਹੜਾ ਆਪਾਂ ਸਰੋਂ ਕਵਰ ਕਰਨਾ ਹੈ। ਤੇ ਸਭ ਤੋਂ ਪਹਿਲਾਂ ਜਿਹੜੀ ਆਪਣੀ ਇੱਕ ਸਾਈਡ ਹੈ ਜਿਹੜੀ ਆਪਣੀ ਕਵਰ ਕਰਕੇ ਤੇ ਫਿਰ ਜਿਹੜਾ ਆਪਣਾ ਇੱਕ ਵਾਰ ਖਿੱਚਾਂਗੇ, ਫਿਰ ਉਸਨੂੰ ਦੂਜੀ ਸਾਈਡ ਤੋਂ ਜਿਹੜਾ ਆਪਾਂ ਸਰੋਂ ਨੂੰ ਆਪਣੀ ਜਿਹੜੀ ਜਿੱਥੇ ਆਪਾਂ ਕਲਗੀ ਲੜ ਲੱਭੇ ਉੱਥੋਂ ਜਿਹੜਾ ਸਿਰ ਨੂੰ ਦੱਬ ਕੇ ਚੰਗੀ ਤਰ੍ਹਾਂ ਜਿਹੜਾ ਆਪਾਂ ਸਰੋਂ ਟਾਈਟ ਕਵਰ ਕਰ ਲੈਣਾ ਹੈ। ਤੇ ਜਿਹੜਾ ਆਪਾਂ ਬੈਕ ਦਾ ਲੜ ਲਗਾਉਣਾ, ਅੱਧਾ ਸੱਜਿਓਂ ਅੱਧਾ ਖੱਬੇ ਫੋਲਡ ਕਰਕੇ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤੇ ਲੋਡ ਕਰਕੇ ਤੇ ਚੰਗੀ ਤਰ੍ਹਾਂ ਸਫਾਈ 'ਚ ਤੇ ਚੌੜਾਈ 'ਚ ਲਗਾਉਣਾ ਹੈ ਲੜ ਨੂੰ। ਤੇ ਜਿਹੜੇ ਤੁਸੀਂ ਲੜ ਨੇ ਉਹ ਵੀ ਆਪਾਂ ਤੁਸੀਂ 3D ਕਰ ਸਕਦੇ ਹੋ, ਇਹ ਤੁਹਾਡੇ ਡਿਪੈਂਡ ਆ, ਜਿਵੇਂ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਸ ਤਰੀਕੇ ਨਾਲ ਕਰ, ਜਿਵੇਂ ਤੁਹਾਨੂੰ ਵਧੀਆ ਲੱਗਦਾ ਤੁਸੀਂ ਉਸ ਤਰੀਕੇ ਨਾਲ ਕਰ ਸਕਦੇ ਹੋ। ਤੇ ਜਲਦੀ ਹੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।